ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਲਓ ਜੀ, ਆਪਾਂ ਨੇ ਇੱਕ ਕੌਲੀ ਛੋਟੀ ਬੇਸਣ ਦੀ ਲੈ ਲਈ। ਇਹਨੂੰ ਆਪਾਂ ਸਾਣ ਲਿਆ। ਸਾਣ ਕੇ ਤਾਂ ਜੋ ਜਿਹੜੀਆਂ ਇਹਦੀਆਂ ਗੰਢਾਂ ਜਿਹੀਆਂ ਤੀਆਂ ਉਹ ਵਿੱਚੋਂ ਮਰ ਗਈਆਂ ਨੇ, ਵਿੱਚ ਰਹੀਆਂ ਨਹੀਂ, ਮੈਸ਼ ਕਰਤੀਆਂ। ਸਾਣਨ ਨਾਲ ਉਹ ਹੋ ਜਾਂਦੀਆਂ ਨੇ, ਨਹੀਂ ਵਿੱਚ ਗੰਢਾਂ ਜਿਹੀਆਂ ਪਈਆਂ ਰਹਿੰਦੀਆਂ ਨੇ ਨਾ ਸਾਣੇ। ਆ ਇੱਕ ਚਮਚਾ ਆਪਾਂ ਪਾ ਲੈਂਦੇ ਵਿੱਚ ਘੀ ਦਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਘੀ ਨੂੰ ਵਿੱਚ ਬੇਸਣ ਦੇ। ਆ ਇੱਕ ਕੌਲੀ ਆਪਾਂ ਨੇ ਪਾਈ ਹੈ ਜੀ ਬੇਸਣ ਦੀ, ਇੱਕੇ ਕੌਲੀ ਆਪਾਂ ਪਾਣੀ ਦੀ ਲੈਤੀ ਹੈ। ਥੋੜਾ ਥੋੜਾ ਕਰਕੇ ਆਪਾਂ ਪਾਣੀ ਐਡ ਕਰਾਂਗੇ ਬੇਸਣ ਦੇ ਵਿੱਚ, ਇਕੱਠਾ ਨਹੀਂ ਪਾਵਾਂਗੇ, ਕਿਉਂਕਿ ਜੇ ਇਕੱਠਾ ਪਾਣੀ ਪਾਤਾ ਫਿਰ ਗੱਠਾਂ ਪੈ ਜਾਂਦੀਆਂ ਨੇ। ਲਓ ਜੀ, ਅਸੀਂ ਥੋੜਾ ਥੋੜਾ ਪਾਣੀ ਪਾ ਕੇ ਆਪਾਂ ਬੇਸਣ ਨੂੰ ਚੰਗੀ ਤਰ੍ਹਾਂ ਘੋਲ ਲੈਂਦੇ ਹਾਂ। ਬੇਸਣ ਆਪਣਾ ਥੋੜਾ ਜਿਹਾ ਕੌਲੀ ਤੋਂ ਵੱਧ ਤੀ, ਪਾਣੀ ਦੀ ਆਪਾਂ ਨੇ ਇੱਕ ਕੌਲੀ ਲੈ ਲਈ। ਹੁਣ ਇਹਦਾ ਚੰਗੀ ਤਰ੍ਹਾਂ ਘੋਲ ਬਣਾ ਲੈਂਦੇ ਹਾਂ ਬੇਸਣ ਦਾ। ਥੋੜਾ ਜਿਹਾ ਪਾਣੀ ਆਪਾਂ ਹੋਰ ਐਡ ਕਰ ਲਾਂਗੇ। ਨਾ ਆਪਾਂ ਨੂੰ ਬਹੁਤਾ ਗਾੜਾ ਚਾਹੀਦਾ ਬੇਸਣ ਦਾ ਘੋਲ ਤੇ ਨਾ ਬਹੁਤਾ ਪਤਲਾ। ਲਓ ਜੀ, ਹੁਣ ਦੇਖੋ ਵਧੀਆ ਹੋ ਗਿਆ, ਐਦਾਂ ਡਿੱਗਣਾ ਚਾਹੀਦਾ। ਲਓ ਜੀ, ਹੁਣ ਇਹਨੂੰ ਆਪਾਂ ਪੰਜ ਚਾਰ ਮਿੰਟ ਲਈ ਢੱਕ ਕੇ ਰੱਖ ਦਿੰਨੇ ਆ ਤਾਂ ਜੋ ਆਪਣਾ ਬੇਸਣ ਚੰਗੀ ਤਰ੍ਹਾਂ ਸੈੱਟ ਹੋ ਜਾਵੇ। ਲਓ ਜੀ, ਆਪਾਂ ਨੇ ਅੱਗ ਮਚਾ ਲਈ, ਅੱਗ ਆਪਾਂ ਨੇ ਜਾਲ ਲਈ। ਹੁਣ ਇਹਦੇ ਉੱਪਰ ਕੜਾਹੀ ਧਰ ਲੈਂਦੇ ਆ। ਲਓ ਜੀ, ਇੱਕ ਕੌਲੀ ਆਪਾਂ ਨੇ ਚੀਨੀ ਦੀ ਲੈ ਲਈ, ਉਹੀ ਜਿਹੜੀ ਬੇਸਣ ਦੀ ਆ। ਅੱਧੀ ਕੁ ਕੌਲੀ ਆਪਾਂ ਪਾਵਾਂਗੇ ਇਹਦੇ ਵਿੱਚ ਇਹੀ ਪਾਣੀ ਦੀ। ਇਹਦੀ ਆਪਾਂ chasni ਬਣਾ ਲੈਂਦੇ ਆ। ਇਹਨੂੰ ਉਨੀ ਦੇਰ ਤੱਕ ਆਪਾਂ ਪਕਾਉਂਦੇ ਰਹਾਂਗੇ ਜਿੰਨੀ ਦੇਰ ਤੱਕ ਆਪਣੀ chasni ਚਿਪਚਿਪੀ ਨਹੀਂ ਬਣਦੀ।
ਨਹੀਂ ਉਹ ਤੁਹਾਨੂੰ ਦੇ ਕੇ ਜਾਂਦੀ। ਲਓ ਜੀ, chasni ਆਪਣੀ ਦੇਖੋ ਚਿਪਚਿਪੀ ਹੋ ਗਈ, ਵਧੀਆ ਬਣ ਗਈ, ਚੰਗੀ ਤਰ੍ਹਾਂ ਰਿੱਝ ਗਈ। ਹੁਣ ਇਹਨੂੰ ਆਪਾਂ ਨੀਚੇ ਲਾ ਲੈਂਦੇ ਹਾਂ। ਲਓ ਜੀ, chasni ਆਪਣੀ ਦੇਖੋ ਚੰਗੀ ਤਰ੍ਹਾਂ ਬਣ ਗਈ। ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ food ਕਲਰ ਪਾ ਦਿੰਨੇ ਹਾਂ। ਲਓ ਜੀ, ਹੁਣ ਇਹਨੂੰ ਆਪਾਂ ਕਿਸੇ ਭਾਂਡੇ ਦੇ ਵਿੱਚ ਕੱਢ ਲੈਂਦੇ ਹਾਂ। ਲਓ ਜੀ, ਆਪਾਂ ਹੁਣ ਘਿਓ ਐਡ ਕਰ ਲੈਂਦੇ ਹਾਂ। ਕੜਾਹੀ ਆਪਣੀ ਚੰਗੀ ਤਰ੍ਹਾਂ ਗਰਮ ਹੋ ਗਈ। ਲੋੜ ਅਨੁਸਾਰ ਆਪਾਂ ਘੀ ਵਿੱਚ ਪਾ ਲੈਂਦੇ ਹਾਂ। ਘੀ ਨੂੰ ਆਪਾਂ ਚੰਗੀ ਤਰ੍ਹਾਂ ਕਾੜ ਲੈਂਦੇ ਹਾਂ। ਲਓ ਜੀ, ਬੇਟਰ ਆਪਣਾ ਚੰਗੀ ਤਰ੍ਹਾਂ ਫੁੱਲ ਗਿਆ। ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਬੇਕਿੰਗ ਪਾਊਡਰ ਪਾ ਲੈਂਦੇ ਹਾਂ, ਮਿੱਠਾ ਸੋਡਾ, ਸੌਰੀ ਖਾਣ ਵਾਲਾ ਪਾਊਡਰ। ਇਹਨੂੰ ਚੰਗੀ ਤਰ੍ਹਾਂ ਆਪਾਂ ਘੋਲ ਦੇ ਵਿੱਚ ਮਿਕਸ ਕਰ ਲੈਂਦੇ ਹਾਂ। ਲਓ ਜੀ, ਘੀ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਜਿਹੜਾ ਘੋਲ ਬਣਾਇਆ ਸੀ ਇਹਨੂੰ ਆਪਾਂ ਇਦਾਂ ਝਾਰਨੀ ਦੇ ਉੱਪਰ ਪਾ ਲੈਂਦੇ ਹਾਂ। ਹਿਲਾਉਣੀ ਨਹੀਂ ਹੁਣ ਬਿਲਕੁਲ ਵੀ ਆਪਾਂ ਨੇ ਝਾਰਨੀ, ਇੱਕ ਥਾਂ ਹੀ ਰੱਖਣੀ ਆ, ਬਸ ਘੋਲੇ ਪਾਉਣਾ ਉੱਪਰ, ਤਾਂ ਜੋ ਆਪਣਾ ਗੋਲ ਗੋਲ boondi ਬਣ ਸਕੇ। ਜੇ ਆਪਾਂ ਹਿਲਾਵਾਂਗੇ ਫਿਰ ਇਹਨੇ ਗੋਲ ਨਹੀਂ ਬਣਨਾ ਜੀ। ਲਓ ਜੀ, boondi ਆਪਣੀ ਪੱਕ ਗਈ। ਦੇਖੋ ਆ ਜਿਹੜਾ ਆਪਾਂ ਨੇ ਹੁਣ ਆਹ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ।
ਆਪਾਂ ਫੇਰ ਦੁਬਾਰਾ ਘੋਲ ਉੱਪਰ ਪਾ ਦਿੰਦੇ ਹਾਂ। ਆਪਾਂ ਨੇ ਇਹਨੂੰ ਹਿਲਾਉਣਾ ਨਹੀਂ ਹੈਗਾ, ਜੇ ਹਿਲਾਵਾਂਗੇ ਫਿਰ ਆਪਣੀ boondi ਜੀ ਗੋਲ ਨਹੀਂ ਬਣਨੀ। ਹੁਣ ਇਹ ਬਿਲਕੁਲ ਮੋਤੀਆਂ ਵਰਗੀ ਗੋਲ boondi ਬਣੂਗੀ, ਬਹੁਤ ਸੋਹਣੀ ਫੁੱਲੀ ਫੁੱਲੀ। ਲਓ ਜੀ, ਇਹਨੂੰ ਆਪਾਂ ਇੱਦਾਂ ਇਹਦੇ ਵਿੱਚ ਦੱਬ ਦਿੰਦੇ ਹਾਂ chasni ਵਿੱਚ, ਤਾਂ ਜੋ ਜਿਹੜੀ ਆਪਣੀ boondi ਆ ਸਾਰੀ ਨੂੰ ਚੰਗੀ ਤਰ੍ਹਾਂ ਮਿੱਠਾ ਲੱਗ ਜਾਵੇ। ਦੇਖੋ ਕਿੰਨੀ ਸੋਹਣੀ ਗੋਲ ਗੋਲ boondi ਬਣੀ ਹੈ। ਹੁਣ ਆਪਾਂ ਹੋਰ boondi ਬਣਾ ਲੈਂਦੇ ਹਾਂ। ਲਓ ਜੀ, ਦੇਖੋ ਕਿੰਨੀ ਵਧੀਆ boondi ਆਪਣੀ ਗੋਲ ਗੋਲ ਬਣੀ ਹੈ। ਲੈ ਦੇਖੋ ਕਿੰਨੀ ਵਧੀਆ ਗੋਲ ਗੋਲ ਬਣੀ ਹੈ। ਲਓ ਜੀ, ਕੁਛ boondi ਆਪਣੀ ਬਣ ਗਈ, ਕੁਛ ਬਣ ਰਹੀ ਹੈ ਹਜੇ। ਇਹਨੂੰ ਚੰਗੀ ਤਰ੍ਹਾਂ ਮਿੱਠਾ ਲੱਗ ਗਿਆ। ਦੇਖੋ ਕਿੰਨੇ ਚਿਰ ਦੀ ਡਿੱਪ ਕਰੀ ਹੋਈ ਹੈ ਇਹ ਵਿੱਚ, ਇਹ ਚੰਗੀ ਤਰ੍ਹਾਂ ਮਿੱਠੀ ਹੋ ਗਈ ਸਾਰੀ। ਇਹਨੂੰ ਹੁਣ ਆਪਾਂ ਝਾਰਨੀ ਦੇ ਵਿੱਚ ਕੱਢ ਲੈਂਦੇ ਹਾਂ। ਕੁਛ boondi ਆਪਣੀ ਉੱਧਰ ਬਣ ਰਹੀ ਹੈ ਹਜੇ, ਤਾਂ ਜੋ ਜਿਹੜਾ ਇਹਦਾ ਐਕਸਟਰਾ ਮਿੱਠਾ chasni ਆ ਉਹ ਨੀਚੇ ਨਿਕਲ ਜਾਵੇ। ਇਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਸਾਰੀ ਨੂੰ ਫੈਲਾ ਦਿੰਦੇ ਹਾਂ। ਜਿਹੜੀ ਨੀਚੇ chasni ਨਿਕਲੂਗੀ ਉਹਦੇ ਵਿੱਚ ਫਿਰ ਆਪਾਂ ਦੂਜੀ boondi ਨੂੰ ਐਡ ਕਰ ਦਾਂਗੇ। ਲਓ ਜੀ, ਦੇਖੋ ਕਿੰਨੀ ਸੋਹਣੀ ਮੋਤੀਆਂ ਵਰਗੀ boondi ਆਪਣੀ ਬਣ ਕੇ ਤਿਆਰ ਹੈ। ਇਹਨੂੰ ਹੁਣ ਆਪਾਂ ਨੇ ਇਹਦੇ ਵਿੱਚ ਝਾਰਨੀ 'ਚ ਕੱਢਤਾ, ਜਿਹੜੀ ਐਕਸਟਰਾ ਆਹ ਆਪਣੀ chasni ਉਹ ਨੀਚੇ ਨਿਕਲ ਜੂਗੀ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਵਧੀਆ ਲੱਗੇ ਵੀਡੀਓ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।